ਇੱਕ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸਭਾ ਲਗਾ ਕੇ ਅਨੰਦਪੁਰ ਬੈਠੇ ਹੋਏ ਸਨ। ਅਨੇਕ ਪ੍ਰਕਾਰ ਦੀਆਂ ਭੇਟਾਂ ਲਿਆ ਕੇ ਸਿੱਖ ਸੇਵਕ ਦਰਸ਼ਨ ਪਰਸ ਰਹੇ ਸਨ। ਇਸ ਸਮੇਂ ਹੀ ਇੱਕ ਕਾਜ਼ੀ ਸਲਾਰਦੀਨ, ਜੋ ਸਭ ਹਿੰਦੂ ਮੁਸਲਮਾਨਾਂ ਨੂੰ ਇਕਸਾਰ ਵੇਖਦਾ ਸੀ, ਛਲ ਫਰੇਬ ਕਿਸੇ ਨਾਲ ਨਹੀਂ ਸੀ ਕਰਦਾ, ਗੁਰੂ ਜੀ ਦੇ ਦਰਸ਼ਨ ਕਰਨ ਆ ਗਿਆ। ਨਮਸਕਾਰ ਕਰਕੇ ਦੀਵਾਨ ਵਿੱਚ ਬੈਠ ਕੇ ਗੁਰੂ ਜੀ ਅਤੇ ਸੰਗਤ ਦਾ ਵਿਹਾਰ ਵੇਖਦਾ ਰਿਹਾ। ਕਿਸ ਤਰ੍ਹਾਂ ਸੰਗਤ ਆਣ ਕੇ ਗੁਰੂ ਜੀ ਨੂੰ ਨਮਸਕਾਰ ਕਰਕੇ ਭੇਟਾ ਕਰਦੀ ਹੈ, ਕਿਸ ਤਰ੍ਹਾਂ ਮੇਵੜਾ ਅਰਦਾਸ ਕਰਦਾ ਹੈ, ਭਾਵ ਕਿ ਜੋ ਨਮਸਕਾਰ ਕਰਦਾ ਹੈ, ਸੰਗਤ ਰੂਪ ਵਿੱਚ ਹੈ, ਉਹ ਅਰਦਾਸ ਕਰਦਾ ਹੈ ਅਤੇ ਖਜ਼ਾਨਚੀ ਉਸ ਨੂੰ ਖਜ਼ਾਨੇ ਵਿੱਚ ਰੱਖੀ ਜਾਂਦਾ ਹੈ। ਤੁਰਦੀ ਹੋਈ ਸੰਗਤ ਨੂੰ ਗੁਰੂ ਜੀ ਸਿਰਪਾਉ ਤੇ ਹੋਰ ਯਥਾ ਯੋਗ ਥਾਪੜਾ ਦੇ ਕੇ ਖੁਸ਼ੀਆਂ ਬਖਸ਼ਦੇ ਹਨ। ਜਦ ਦੀਵਾਨ ਦੀ ਸਮਾਪਤੀ ਹੋ ਗਈ ਤਾਂ ਕਾਜ਼ੀ ਨੇ ਪੁੱਛਿਆ, ਗੁਰੂ ਜੀਓ, ਤੁਹਾਡੇ ਪਾਸ ਲੋਕ ਅਰਦਾਸ ਕਿਉਂ ਕਰਦੇ ਹਨ? ਫਿਰ ਤੁਸੀਂ ਉਹਨਾਂ ਨੂੰ ਅਸੀਸ ਦੇ ਕੇ ਕੀ ਕਰ ਦਿੰਦੇ ਹੋ? ਮੈਂ ਇਸ ਗੱਲ ਦਾ ਮਨੋਰਥ ਨਹੀਂ ਸਮਝਿਆ, ਕਿਉਂਕਿ ਖੁਦਾ ਨੇ ਪਹਿਲਾਂ ਲਿਖ ਦਿੱਤਾ ਹੈ, ਉਹੀ ਸਭ ਜੀਵ ਜਿੱਥੇ ਕਿੱਥੇ ਜਾ ਕੇ ਭੋਗਦੇ ਹਨ। ਉਹ ਰੱਬ ਦੀ ਲਿਖੀ ਹੋਈ ਨੂੰ ਕੋਈ ਵੀ ਵੱਧ ਘੱਟ ਕਰਕੇ ਮੇਟ ਨਹੀਂ ਸਕਦਾ। ਫਿਰ ਪ੍ਰਸੰਨ ਹੋ ਕੇ ਜੋ ਪੁੱਤਰ, ਧਨ ਆਦਿਕ ਦੀਆਂ ਅਸੀਸਾਂ ਤੁਸੀਂ ਦਿੰਦੇ ਹੋ, ਇਸ ਝੂਠ ਕਹਿਣ ਦਾ ਕੀ ਲਾਭ ਹੈ? ਸਤਿਗੁਰੂ ਜੀ ਨੇ ਕਿਹਾ, ਕਾਜ਼ੀ ਸਾਹਿਬ, ਤੁਸਾਂ ਬੜੀ ਬੁੱਧੀ ਦੀ ਗੱਲ ਕੀਤੀ ਹੈ। ਇਹ ਗੱਲ ਤੁਹਾਡੀ ਯਥਾਰਥ ਹੈ। ਫੇਰ ਵੀ ਅਸੀਂ ਜਿਸ ਤਰ੍ਹਾਂ ਲੋਕਾਂ ਨੂੰ ਅਸੀਸ ਦਿੰਦੇ ਹਾਂ, ਉਸ ਦੇ ਸੰਬੰਧ ਵਿੱਚ ਪ੍ਰੇਮ ਨਾਲ ਸੁਣੋ। ਇਹ ਆਖ ਕੇ ਗੁਰੂ ਜੀ ਨੇ ਇੱਕ ਕਾਗਜ਼ ਤੇ ਸਿਆਹੀ ਮੰਗਵਾ ਕੇ ਕਾਜ਼ੀ ਨੂੰ ਇੱਕ ਮੋਹਰ ਵਿਖਾਈ ਅਤੇ ਆਖਿਆ ਕਿ ਵੇਖੋ, ਕਿਸ ਦੇ ਹਰਫ ਅੱਖਰ ਪੁੱਠੇ ਹਨ। ਇਹਨਾਂ ਪੁੱਠੇ ਅੱਖਰਾਂ ਨਾਲ ਕੋਈ ਕੰਮ ਨਹੀਂ ਸੌਰਦਾ। ਫਿਰ ਗੁਰੂ ਜੀ ਨੇ ਜਦ ਉਹੀ ਮੋਹਰ ਸਿਆਹੀ ਨਾਲ ਲਾ ਕੇ ਕਾਗਜ਼ ਉੱਤੇ ਲਾ ਦਿੱਤੀ ਤਾਂ ਉਸ ਦੇ ਸਾਰੇ ਅੱਖਰ ਸਿੱਧੇ ਹੋ ਗਏ। ਇਹ ਦ੍ਰਿਸ਼ਟਾਂਤ ਵਿਖਾ ਕੇ ਗੁਰੂ ਜੀ ਨੇ ਕਾਜ਼ੀ ਨੂੰ ਕਿਹਾ, ਕਾਜ਼ੀ ਸਾਹਿਬ, ਪਹਿਲੇ ਇਸੇ ਤਰ੍ਹਾਂ ਹੀ ਕਰਮਾਂ ਅਨੁਸਾਰ ਸਾਰੇ ਜੀਵਾਂ ਦੇ ਜੋ ਅੱਖਰ ਲਿਖੇ ਜਾਂਦੇ ਹਨ, ਉਹ ਜਦ ਮੋਹਰ ਵਾਂਗੂ ਨੀਵੇਂ ਹੋ ਕੇ ਆਪਣਾ ਮੱਥਾ ਗੁਰੂ ਚਰਨਾਂ ਤੇ ਲਾਉਂਦੇ ਹਨ ਤਾਂ ਪੁੱਠਿਆਂ ਤੋਂ ਸਿੱਧੇ ਹੋ ਜਾਂਦੇ ਹਨ, ਜਿਸ ਦਾ ਫਲ ਉਹਨਾਂ ਨੂੰ ਸੁੱਖ ਭੋਗਣਾ ਮਿਲਦਾ ਹੈ। ਜੇ ਕੋਈ ਗੁਰੂ ਪੀਰ ਦੇ ਚਰਨਾਂ ਉੱਤੇ ਮੱਥਾ ਨਾ ਟੇਕੇ, ਪੁੱਠਾ ਆਕੜਿਆ ਹੀ ਰਹੇ, ਤਾਂ ਉਸ ਦੇ ਪੁੱਠੇ ਕਰਮ ਵਿਧਾਤਾ ਦੇ ਲਿਖੇ ਅਨੁਸਾਰ ਪੁੱਠੇ ਹੀ ਰਹਿੰਦੇ ਹਨ। ਜਿਹੜਾ ਸਿੱਖ ਨੀਵਾਂ ਹੋ ਕੇ ਗੁਰੂ ਵਿੱਚ ਸ਼ਰਧਾ ਭਾਵਨਾ ਰੱਖਦਾ ਹੈ, ਉਹ ਪੁੱਤਰ ਤੇ ਧਨ ਆਦਿਕ ਦੇ ਸੁੱਖ ਭੋਗਦਾ ਹੈ। ਇਸ ਤਰ੍ਹਾਂ ਆਪਣਾ ਸੰਸਾ ਨਿਵਰਤ ਕਰਕੇ ਗੁਰੂ ਜੀ ਨੂੰ ਨਮਸਕਾਰ ਕਰਕੇ ਗੁਰੂ ਘਰ ਦੀ ਮਹਿਮਾ ਕਰਦਾ ਹੋਇਆ ਚਲਿਆ ਗਿਆ।